ਪਕੀਏ ਤੇ ਜਿਹੜੇ ਨਾਲੇ ਦਿਮਾਗ ਤੇ 94 ਐਮਐਲਏ ਬੜੇ ਆ ਉਹ ਦਿਮਾਗ ਵਾਲਾ ਕੀੜਾ ਕੱਢ ਸਕੇ ਵੀ ਜੇ ਐਮਐਲਏ ਉੱਠ ਪੈਣ ਇੱਕ ਤੇ ਪਰਚਾ ਦੂਜੇ ਤੇ ਇਹਨੇ ਮੈਨੂੰ ਦਬਾਉਣਗੇ ਮੈਂ ਦਬਦਾ ਤੇ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਜਿਹੜਾ ਆਪਾਂ ਕੱਲ ਆਵਾਜ਼ ਚੁਪੀ ਸੀ ਬਈ ਕ੍ਰਿਸ਼ਨ ਕਮਾਲ ਜਿਹੜਾ ਉਹ ਬਿਲਕੁਲ ਮਾੜਾ ਅਫਸਰ ਆ ਤੇ ਉਹਨੇ ਉਹਦੀ ਮਲੈਕੀ ਦਾ ਸਾਰਾ ਕੁਝ ਹੋਇਆ ਉਸ ਦਿਨ ਕੱਲ ਮੇਰੀ ਜਿਹੜੀ ਵੀਡੀਓ ਲਾਈਵ ਹੋਈਆਂ ਸੀ ਮੇਰੇ ਗਨਮੈਨ ਵਾਪਸ ਲਏ ਗਏ ਇਹ ਹੁਣ 376 ਦਾ ਬਿਲ ਤੇ ਪਰਚਾ ਕਰਤਾ ਇਹਨਾਂ ਨੇ ਕਿ ਪੰਜਾਬ ਤੋਂ ਸਾਨੂੰ ਉੱਥੋਂ ਲੈਣਾ ਹੀ ਹਰਿਆਣੇ ਚ ਤਕਰੀਬਨ ਸਾਰੇ ਜਣੇ ਜਿੰਨੇ ਵੀ ਇਹਨਾਂ ਨੇ ਰਾਤ ਪੁਰਾਣਾ ਜਿਹੜਾ ਮੈਂ ਤਕਰੀਬਨ ਮੇਰਾ ਹਾਈ ਕੋਰਟ ਚ ਵੀ ਕੇਸ ਚੱਲਦਾ ਸੀ ਉਹਦੇ ਤੇ ਦੋ ਪਰਚੇ ਦਰਜਾ ਮੈਡਮ ਦੇ ਮੇਰੇ ਤੇ ਜਿਹੜਾ ਇਹਨਾਂ ਨੇ ਕੀਤਾ ਉਹ ਅੱਜ ਨਿਯਾਇਜ਼ ਕਰਤਾ ਫਕਰ ਦਾ ਮੈਂ ਅੱਜ ਸਾਰੇ ਪੰਜਾਬ ਵਾਸੀਆਂ ਨੂੰ ਸੱਜਣਾ ਲਿਖਤਾਂ ਇਹ ਤੁਹਾਡੇ ਭਰਾ ਨੂੰ ਜਿਹੜਾ ਜੋ ਵੀ ਹੋਇਆ ਇਹ ਪੰਜਾਬ ਦੀ ਆਵਾਜ਼ ਚ ਕਿ ਜਿਹੜੇ ਲੋਕਾਂ ਦੇ ਸੀ ਵੀ ਇਹਨਾਂ ਦਿੱਲੀ ਵਾਲਿਆਂ ਦੇ ਖਿਲਾਫ ਕੋਈ ਜੋ ਵੀ ਬਣਦਾ ਆ ਬਈ ਉੱਥੇ ਕੋਈ ਮਰਦ ਕੋਈ ਵੀ ਉੱਠ ਕੇ ਆਣ ਕੇ ਪੰਜਾਬ ਦੀ ਗੱਲ ਕਰੇ ਤੇ ਤੁਹਾਡਾ ਭਰਾ ਨੇ ਆਪਦਾ ਕੈਰੀਅਰ ਦਾ ਆ ਦੇ ਲਾ ਕੇ ਇਹ ਪੰਜਾਬ ਵਾਸਤੇ ਮੁੱਦਾ ਚ ਕਦ ਮੈਂ ਸਾਰੇ ਐਮਐਲਏ ਨੂੰ ਮੰਤਰੀਆਂ ਨੂੰ ਸਰਨ ਬੇਨਤੀ ਕਰਦਾ ਅੱਜ ਜੇ ਤੁਸੀਂ ਨਾ ਜਾ ਕੇ ਤੇ ਤੁਹਾਡਾ ਕੱਖ ਨਾ ਤੇ ਆ ਇਹਨੂੰ ਵੱਧ ਤੋਂ ਵੱਧ ਸ਼ੇਰ ਨਹੀਂ ਕਰੋ ਆਲ ਪੰਜਾਬ ਜਿੱਥੇ ਜਿੱਥੇ ਵੀ ਮੇਰੇ ਸੱਜਣ ਮਿੱਤਰ ਬੈਠੇ ਪੰਜਾਬ ਹਰਿਆਣਾ ਜਿੱਥੇ ਵੀ ਜਿਹੜੇ ਕੋਈ ਮੈਨੂੰ ਪਿਆਰ ਕਰਦੇ ਆ ਤੇ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ ਉਹ ਬਿਲਕੁਲ ਨਾ ਆਉਣਾ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ ਆਵਾਜ਼ ਚੁੱਕੀ ਪੰਜਾਬ ਦੀ ਕਿ ਅੱਜ ਮੈਨੂੰ ਤੁਹਾਡੀ ਸਾਰਿਆਂ ਦੀ ਲੋੜ ਆ ਟਰੈਕਟਰ ਟਰਾਲੀਆਂ ਗੱਡੀਆਂ ਬੱਸਾਂ ਜੋ ਵੀ ਤੁਹਾਡੇ ਕੋਲ ਹੈਗਾ ਪਟਿਆਲਾ ਐਸਐਸਪੀ ਦਾ ਡੀਸੀ ਦਫ਼ਤਰ ਆਪਾਂ ਸਾਰਾ ਘੇਰਨਾ ਤੇ ਤੁਹਾਨੂੰ ਬੇਨਤੀ ਹੈ ਵਾਤਵਾਰ ਤੇ ਲਾਈਵ ਕਰਕੇ ਵਾਤਵਾਰ ਲੋਕਾਂ ਨੂੰ ਸੁਣਾ ਦੇ ਕੇ ਇਹਨੂੰ ਵਾਤਵਾਰ ਤੇ ਸ਼ੇਅਰ ਕਰਕੇ ਤੇ ਉੱਥੇ ਮੇਰਾ ਸਾਥ ਦਿਓ ਤਾਂ ਕਿ ਆਪਾਂ ਇਸ ਜਿਹੜੀ ਗੁੰਗੀ ਸਰਕਾਰ ਨੂੰ ਉਠਾ ਸਕੀਏ ਤੇ ਜਿਹੜੇ ਨਾਲੇ ਦਿਮਾਗ ਦੇ 94 ਐਮਐਲਏ ਬੜੇ ਆ ਉਹ ਦਿਮਾਗ ਵਾਲਾ ਕੀੜਾ ਕੱਢ ਸਕੀਏ ਵੀ ਜੇ ਐਮਐਲਏ ਉੱਠ ਪੈਣ ਇੱਕ ਤੇ ਪਰਚਾ ਦੂਜੇ ਤੇ ਇਹਦੇ ਮੈਨੂੰ ਦਬਾਉਣਗੇ ਮੈਂ ਦਬਦਾ ਤੇ ਨਹੀਂ ਤੁਹਾਡਾ ਸਾਰਿਆਂ ਦਾ ਭਰਾਵਾ ਦਾ ਅਸ਼ੀਰਵਾਦ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰਨੇ ਵੱਤੋਂ ਤੇ ਮੇਰੇ ਤੇ ਪਰਚੇ ਹੋਰ ਕਰ ਸਕਦੇ ਆ ਮੈਂ ਜੇਲ੍ਹ ਚ ਰਹਿ ਸਕਦਾ ਪਰ ਮੇਰੀ ਜਿਹੜੀ ਆਵਾਜ਼ ਆ ਉਹਨੂੰ ਨਹੀਂ ਕੋਤਬਾ ਸਕਦਾ ਤੇ ਤੁਹਾਨੂੰ ਬੇਨਤੀ ਆ ਸਾਰੇ ਜੀ ਵੱਤੋਂ ਪਹੁੰਚੋ ਕੰਮ ਮੈਨੂੰ ਪਤਾ ਦਾ ਸਾਰਾ ਨੂੰ ਹੁੰਦਾ ਮੀਂਹ ਕਣੀ ਆ ਪਰ ਜੇ ਅੱਜ ਤੁਹਾਡੀ ਮੈਨੂੰ ਲੋੜ ਆ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਤੇ ਤੁਸੀਂ ਸਾਰੇ ਜਣੇ ਅੱਜ ਉੱਥੇ ਡੀਸੀ ਦਫ਼ਤਰ ਤੇ ਐਸਐਸਪੀ ਦਫ਼ਤਰ ਕੇ ਰੋ ਤੇ ਇਹਨਾਂ ਨੂੰ ਸਵਾਲ ਕਰੋ ਪੁੱਛੋ ਵੀ ਇੱਕ ਬੰਦੇ ਨੇ ਆਵਾਜ਼ ਚੁੱਕੀ ਆ ਬਾਹਰ ਲਈ ਛੱਡ ਦੇਣ ਕਿ ਰਾਜ ਕਰਨਗੇ ਦਿੱਲੀ ਵਾਲੇ ਮੇਰੇ ਦਿੱਲੀ ਵਾਲੇ ਮੈਂ ਕਹਿ ਸਕਦਾ ਨਾ ਕਾਂਗਰਸ ਦਾ ਵੀ ਰਾਜ ਰਿਆ ਬੀਜੇਪੀ ਦਾ ਵੀ ਰਾਜ ਰਿਆ ਉਹਨਾਂ ਨੇ ਤਾਂ ਕਦੀ ਇੰਨੀ ਇੰਟਰਫੇਰੈਂਸ ਆਣ ਕੇ ਆਪਦੀਆਂ ਸਟੇਟਾਂ ਚ ਕੀਤੀ ਨਹੀਂ ਇਹਨਾਂ ਨੂੰ ਕੋਈ ਜ਼ਿਆਦਾ ਚਾ ਚੜਿਆ ਆ ਇਹਨਾਂ ਨੂੰ ਕੋਈ ਜ਼ਿਆਦਾ ਆ ਵੀ ਅਸੀਂ ਕੋ ਵੱਖਰਾ ਕਰਕੇ ਦਿਖਾਵਾਂਗੇ ਲੋਕਾਂ ਨੂੰ ਵੀ ਸਾਡੇ ਪੰਜਾਬ ਵਾਲੇ ਭੋੜੇ ਭਾਲੇ ਵੀ ਇਹਨਾਂ ਨੂੰ ਰਾਜ ਨਹੀਂ ਕਰਨਾ ਹੁੰਦਾ ਇਸ ਕਰਕੇ ਜੇ ਅੱਜ ਤੁਸੀਂ ਮੇਰੇ ਨਾਲ ਖੜੋਗੇ ਤੇ ਮੈਂ ਮਹਾਰਾਜ ਤੋਂ ਲੈ ਕੇ ਇਹਨਾਂ ਨਾਲ ਤਖਤਾ ਪਲਟ ਸਕਦਾ ਅੱਜ ਤੁਹਾਡਾ ਸਾਥ ਦੀ ਲੋੜ ਆ ਅੱਜ ਮੇਰਾ ਸਾਥ ਦੇ ਲੋ ਤੇ ਤੁਹਾਡਾ ਭਰਾ ਹਮੇਸ਼ਾ ਤੁਹਾਡਾ ਲਈ ਰਹੇਗਾ ਵਾਹਿਗੁਰੂ ਜੀ ਕੀ ਹਾਲ ਸਾਥ ਵਾਹਿਗੁਰੂ ਜੀ ਕੀ ਫਤਹ